ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਨਾ ਬੜੀ ਪਿਆਰੀ ਆ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਹੀ ਕਰਿਓ। ਤੁਹਾਨੂੰ ਚੇਤਾ ਹੁਣ ਆਪਾਂ ਕੁਝ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਆਦੇ ਕਾਲੀ ਪਿੰਡ ਦੀ, ਇੱਕ ਪੁਰਾਣਾ ਜਿਹਾ ਘਰ ਆ ਢੱਠ ਚੁੱਕਾ, ਵਿੱਚੋਂ ਉਹਦੇ ਫੋਟੋਆਂ ਨਿਕਲੀਆਂ ਸੀਗੀਆਂ। ਤੇ ਫਿਰ ਉਹ ਜਿਹੜੇ ਅੰਕਲ ਜੀ ਆ ਉਹ ਬਾਹਰੋਂ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਆਪਾਂ ਨੂੰ ਫੇਰ ਬੁਲਾਇਆ ਸੀਗਾ। ਤੇ ਅੱਜ ਉਸੇ ਘਰ ਦੇ ਬਾਹਰ ਖੜੇ ਆ, ਉਹ ਤੁਹਾਨੂੰ ਘਰ ਦਾ ਨਜ਼ਾਰਾ ਦਿਖਾਉਂਦੇ ਆ। ਰੂਹ ਖੁਸ਼ ਹੋ ਜਾਣੀ ਤੁਹਾਡੀ ਕਿ ਕਿੱਦਾਂ ਅੰਕਲ ਜੀ ਨੇ ਉਹ ਘਰ ਨੂੰ ਫੇਰ ਨਵੀਂ ਲੁੱਕ ਦੇ ਦਿੱਤੀ ਆ, ਸਾਰਾ ਕੁਝ ਸੰਭਾਲ ਲਿਆ। ਆ ਲਓ ਜੀ, ਆਹ ਦੇਖੋ ਗੱਲਬਾਤ ਦੇਖੋ, ਘਰ ਦੀ ਪੂਰੀ ਨਵੀਂ ਲੁੱਕ ਬਣਾਤੀ ਆ, ਲੈਂਟਰ ਪੈ ਗਿਆ ਆ, ਤਾਕੀਆਂ ਦਰਵਾਜ਼ੇ ਤੱਕ ਜਿਹੜੇ ਚਗਾੜ ਦੇਖੋ ਐਨ ਪਾਲਿਸ਼ ਹੋਈ ਪਈ ਆ ਤੇ ਲਾਲ ਰੰਗ, ਉਹੀ ਇੱਟਾਂ ਪੁਰਾਣੀਆਂ ਡਿਜ਼ਾਈਨ ਰੱਖੇ ਹੋਏ ਆ ਸਾਰੇ। ਦੇਖੋ ਪੁਰਾਣੀ ਇੱਟ ਲੱਗੀ ਹੋਈ ਆ ਤੇ ਗੱਲਬਾਤ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਐਂਟਰੀ ਜਦੋਂ ਕਰਦੇ ਆ, ਆ ਵੱਡੀ ਚਗਾਠ ਤੇ ਇਹਨੂੰ ਵੀ ਪਾਲਿਸ਼ ਕੀਤੀ ਆ, ਅੰਦਰ ਲੱਗ ਗਈਆਂ ਟੈਲਾਂ। ਤੇ ਇੱਥੇ ਕਿੰਨਾ ਗੰਦ ਸੀ ਉਹ ਸਾਰਾ ਗੰਦ ਚੱਕਤਾ, ਰੰਗ ਰੋਗਨ ਹੋ ਚੁੱਕਾ ਆ, ਫਿਟਿੰਗ ਹੋ ਗਈ ਆ, ਉੱਪਰ ਸੀਲਿੰਗ ਕਰਵਾਤੀ ਅੰਕਲ ਜੀ ਨੇ। ਕਿਆ ਬਾਤ ਆ, ਜੀਂਦੇ ਵਸਦੇ ਰਹੋ ਅੰਕਲ ਜੀ, ਤੁਹਾਨੂੰ ਲੰਬੀ ਲੰਬੀ ਉਮਰ ਦੇਵੇ ਮਹਾਰਾਜ। ਤੇ ਜਦੋਂ ਪਿੱਛੇ ਜਾਂਦੇ ਸੀ ਉੱਥੇ ਵੀ ਬਹੁਤ ਜ਼ਿਆਦਾ ਗੰਦ ਸੀਗਾ। ਦੇਖੋ ਹੁਣ ਇਹ ਜਿਹੜਾ ਪੁਰਾਣਾ ਘਰ ਹੈ, ਇੱਕ ਤਾਂ ਯਾਦਗਾਰ ਰਹਿ ਗਈ, ਬੱਚਿਆਂ ਨੂੰ ਪਤਾ ਲੱਗੂਗਾ ਸਾਡਾ ਘਰ ਸੀਗਾ ਨਾ, ਜਿਹੜੀ ਗਾਂਹ ਦੀ ਪੀੜ੍ਹੀ ਆ ਉਹਨਾਂ ਦੀ, ਅੰਕਲ ਜੀ ਹੁਣਾਂ ਦੀ ਆ। ਦੇਖੋ ਆਹ ਪਹਿਲਾਂ ਕੰਧ ਨਹੀਂ ਸੀ, ਹੁਣ ਕੰਧ ਹੋ ਗਈ ਆ। ਚਲੋ ਉਹਨਾਂ ਨੇ ਆਪਣਾ ਪਾਸਾ ਸੰਭਾਲ ਲਿਆ, ਨਹੀਂ ਤਾਂ ਇਹੋ ਜਿਹੇ ਹਾਲਾਤ ਸੀਗੇ ਇੱਧਰ ਵੀ। ਆਹ ਹਾਲਾਤ ਤੁਸੀਂ ਦੇਖ ਹੀ ਸਕਦੇ ਆ, ਦੇਖੋ ਇੱਦਾਂ ਦੇ ਹਾਲਾਤ ਇਸ ਇਸ ਪਾਸੇ ਵੀ ਸੀਗੇ। ਤਾਂ ਉਹੀ ਪੁਰਾਣੀ ਪੌੜੀ ਜਿੱਥੇ ਇੱਥੇ ਰਿਪੇਅਰ ਹੋਣ ਵਾਲੀ ਸੀ ਉਹ ਰਿਪੇਅਰ ਕਰਤੀ ਗਈ ਆ। ਬਾਕੀ ਜਿੰਨਾ ਕੰਮ ਹੋਣ ਵਾਲਾ ਸੀ ਸਾਰਾ ਕਰਕੇ ਲਾਲ ਰੰਗ ਕੀਤਾ ਗਿਆ ਆ, ਬਹੁਤ ਸੋਹਣਾ ਲੱਗ ਰਿਹਾ ਆ। ਪਿੱਛੇ ਦੇ ਵੀ ਦਰਵਾਜ਼ਾ ਆ, ਤਾਂ ਪੁਰਾਣੀ ਇੱਟ ਜਿਹੜੀ ਨਿਕਲੀ ਹੋਈ ਆ ਪਈ ਆ, ਦੇਖਿਓ ਯਾਰ। ਆਹ ਦੇਖੋ ਜਿਹੜੀ ਇੱਟ ਨਹੀਂ ਕੰਮ ਦੀ ਸੀ ਉਹ ਕੱਢ ਲਈ ਗਈ ਤੇ ਬਾਕੀ ਸਾਰੀ ਰਿਪੇਅਰ ਹੋ ਗਈ ਆ। ਪੌੜੀਆਂ ਉੱਪਰ ਚੜ੍ਹਨ ਲਈ ਐਨ ਠੀਕ ਕਰਤੀਆਂ ਗਈਆਂ, ਉੱਪਰ ਜਾ ਸਕਦੇ ਆ ਆਪਾਂ ਹੁਣ। ਬਹੁਤ ਸੋਹਣਾ ਲੱਗ ਰਿਹਾ ਜੀ, ਮੈਂ ਤੋਂ ਲਫ਼ਜ਼ ਨਹੀਂ ਹੈਗੇ ਕਿ ਆਪਣੀ ਵੀਡੀਓ ਨੇ। ਤੇ ਇੱਥੇ ਅੰਕਲ ਦੱਸਦੇ ਸੀਗੇ, ਭੈਣ ਉਹਨਾਂ ਨੇ ਕਿਹਾ ਸੀ ਉਹਨਾਂ ਦੀ ਪੋਤੀ ਨੇ ਸ਼ਾਇਦ, ਤੇ ਇੱਥੇ ਇੱਕ ਬੂਟਾ ਲਾਉਣਾ ਆ, ਉਹ ਬੂਟਾ ਵੀ ਹੁਣ ਲੱਗੂਗਾ। ਹਲੇ ਕੰਮ ਚੱਲ ਰਿਹਾ ਆ, ਕੋਈ ਮਿਸਤਰੀ ਨਹੀਂ ਆਇਆ ਕਿਉਂਕਿ ਤਾਕੀਆਂ ਦਰਵਾਜ਼ੇ ਰਹਿੰਦੇ ਆ। ਤੇ ਅਲਮਾਰੀਆਂ ਬਹੁਤ ਸੋਹਣੀਆਂ ਬਣਾਤੀਆਂ, ਉਹ ਵੀ ਦਿਖਾਉਂਦੇ ਤੁਹਾਨੂੰ। ਯਾਰ ਵਾਕਈ ਜੇ ਇੱਕ ਇੱਕ ਪਿੰਡ 'ਚ ਇਦਾਂ ਦੀ ਨਾ ਪੁਰਾਣੀ ਯਾਦਗਾਰ ਸਾਂਭ ਲਈਏ ਆਪਾਂ, ਕਿਆ ਸੋਹਣੀ ਗੱਲ ਆ। ਆਹ ਵਾ ਜੀ, ਆਹ ਲਓ ਪਾਲਿਸ਼ ਕੀਤੀਆਂ ਉਹੋ ਜਿਹੀਆਂ ਪੁਰਾਣੀਆਂ ਤਾਕੀਆਂ ਰੱਖੀਆਂ ਆ। ਲਓ ਜੀ, ਨਹੀਂ ਤਾਂ ਇਸ ਪਾਸੇ ਇੱਕ ਦਰਵਾਜ਼ਾ ਸੀਗਾ, ਕਿਉਂਕਿ ਉਹਨਾਂ ਨੇ ਦਰਵਾਜ਼ਾ ਉਹ ਬੰਦ ਕਰਤਾ, ਆਪਾਂ ਨੂੰ ਲੋੜ ਨਹੀਂ ਸੀਗੀ। ਤੇ ਆਹ ਲਓ ਦੂਜੀ ਤਾਕ ਤਾਕੀਆਂ ਉਹੀ ਆ ਜੀ ਪੁਰਾਣੀਆਂ ਹੀ, ਉਹਨਾਂ ਨੂੰ ਪਾਲਿਸ਼ ਕੀਤੀ ਗਈ ਆ।
ਬਹੁਤ ਜ਼ਿਆਦਾ ਟਾਈਟ ਹੈ ਹਲੇ, ਕਿਉਂਕਿ ਹੈਂਡਲ ਲੱਗਣੇ ਆ, ਖੁੱਲ ਨਹੀਂ ਰਹੀ। ਤੇ ਉਹੀ ਪੁਰਾਣੇ ਸਰੀਏ ਉੱਪਰ ਰੋਸ਼ਨਦਾਨ ਰੱਖੇ ਹੋਏ ਆ। ਤੇ ਇਹ ਹੁਣ ਪਿੰਡ ਦੇ ਕਿਸੇ ਕੰਮ ਆਊਗਾ ਬਹਿਣ ਉੱਠਣ ਦੇ। ਲਓ ਜੀ, ਇੰਨਾ ਸੋਹਣਾ ਲੱਗ ਰਿਹਾ ਆ। ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਬਾਈ, ਘਰ ਹੁਣ ਤਿਆਰ ਹੋਣ ਤੋਂ ਬਾਅਦ ਕਿੱਦਾਂ ਦਾ ਲੱਗਾ। ਜ਼ਰੂਰ ਮੇਰਾ ਵੀਰ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ।